ਪੂਰੇ ਪੰਜਾਬ ਦੇ ਵਿੱਚ ਗਰਮੀ ਪੂਰੇ ਸਿਖਰਾਂ ਤੇ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਗਰਮੀ ਜ਼ਿਆਦਾ ਹੋਣ ਕਾਰਨ ਸਬਜ਼ੀਆਂ ਅਤੇ ਹੋਰ ਖਾਣ ਪੀਣ ਦੀਆਂ ਵਸਤੂਆਂ ਦੇ ਲਗਾਤਾਰ ਰੇਟਾਂ ਵਿੱਚ ਜਿਹੜਾ ਕਿ ਵਾਧਾ ਹੋ ਰਿਹਾ ਹੈ, ਕਿਉਂਕਿ ਗਰਮੀ ਹੋਣ ਕਾਰਨ ਜ਼ਿਆਦਾਤਰ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ, ਜ਼ਿਆਦਾ ਬਿਜਾਈ ਨਹੀਂ ਹੁੰਦੀ। ਦੱਸ ਦਈਏ, ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਸੀ ਕਿ ਗਰਮੀ ਕਾਰਨ ਸਬਜ਼ੀ ਦੇ ਜਿਹੜੇ ਰੇਟ ਨੇ ਉਹ ਵਧੇ ਨੇ। ਪਹਿਲਾਂ ਨਾਲੋਂ ਤਕਰੀਬਨ ਜਿਹੜੇ ਰੇਟ ਨੇ 3 ਗੁਣਾ ਹੋ ਗਏ ਨੇ। ਸਬਜ਼ੀ ਦੇ ਰੇਟ 3 ਗੁਣਾ ਹੋਣ ਕਾਰਨ ਸਬਜ਼ੀਆਂ ਦੇ ਗ੍ਰਾਹਕ ਵੀ ਮੁੜ ਰਹੇ ਨੇ। ਜਿੱਥੇ ਪਹਿਲਾਂ ਗ੍ਰਾਹਕ 1 ਕਿਲੋ ਲੈਂਦੇ ਸੀ, ਹੁਣ ਅੱਧਾ ਕਿਲੋ ਲੈਣ ਲੱਗ ਪਏ ਨੇ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਲੈਣ ਆਏ ਸੀ?
ਭਿੰਦਰ ਸਿੰਘ ਆਈ, ਸਬਜ਼ੀ ਲੈਣ ਆਏ ਸੀਗੇ। ਸਾਰੀ ਸਬਜ਼ੀ ਅੱਗ ਲੱਗੀ ਪਈ ਹੈ ਰੇਟਾਂ ਨੂੰ। ਪਹਿਲਾਂ 20 ਰੁਪਏ ਕਿਲੋ ਸੀਗੀਆਂ, ਹੁਣ 80 100 ਰੁਪਏ ਕਿਲੋ ਸਾਰੀ ਸਬਜ਼ੀ।
ਕੀ ਕਾਰਨ ਜਿਹੜਾ ਤੁਹਾਨੂੰ ਲੱਗਦਾ ਮਹਿੰਗੀ ਹੋਈ?
ਕਾਰਨ ਹੁਣ ਇਹ ਤਾਂ ਕਹੀ ਜਾਂਦੇ ਪਿੱਛੋਂ ਆਈ ਨਹੀਂ ਜਾਂਦੀਆਂ ਸਬਜ਼ੀਆਂ, ਗਰਮੀ ਬਹੁਤ ਪਈ ਜਾਂਦੀ, ਸੜ ਸੁੜ ਜਾਂਦੀਆਂ ਵੱਲਾਂ ਜ਼ਿਮੀਂਦਾਰਾਂ ਦੀਆਂ ਪੌਦੇ ਨੂੰ ਗਰਮੀ ਕਰਕੇ।
ਇੱਕ ਡਾਕਟਰ ਤਾਂ ਕਹਿੰਦੇ ਹਰੀ ਸਬਜ਼ੀ ਖਾਣੀ ਚਾਹੀਦੀ।
ਇੱਕ ਡਾਕਟਰ ਕਹੀ ਜਾਂਦੇ ਹਰੀਆਂ ਸਬਜ਼ੀਆਂ ਖਾਓ, ਖਾਈਏ ਕੀ ਹਰੀਆਂ ਸਬਜ਼ੀਆਂ? 100 ਰੁਪਏ ਕਿਲੋ ਆ, ਕਮਾਈ ਦਾ 300 ਹੈ ਤੇ 100 ਸਬਜ਼ੀ ਤੇ ਲਾਤਾ, ਬਾਕੀ ਘਰੇ ਕੀ ਲਿਆਵਾਂਗੇ?
ਔਖਾ ਹੋਇਆ, ਔਖਾ ਕਿੰਨਾ ਕੁ ਹੋ ਰਹੀ ਹੈ?
ਔਖਾ ਹੋ ਹੀ ਰਹੇ ਜੀ, ਹੁਣ ਕੱਟ ਹੀ ਰਹੇ ਆ ਟਾਈਮ।
ਕੀ ਨਾਮ ਹੈ ਜੀ ਤੁਹਾਡਾ, ਕੀ ਲਾਇਆ ਹੋਇਆ, ਕੀ ਕੀ ਸਬਜ਼ੀ ਲਾਈ ਹੈ ਤੇ ਕਿਸ ਤਰ੍ਹਾਂ ਦੇ ਰੇਟ ਹੈ?
ਸਬਜ਼ੀ ਵਾਲਾ ਆ, ਗੋਭੀ ਲਾਈ ਆ ਜੀ, ਕੱਦੂ ਆ, ਅਰਬੀ ਆ, ਭਿੰਡੀ ਆ, ਤੋਰੀ ਆ, ਮਟਰ ਆ।
ਤੁਹਾਡੇ ਕੋਲ ਸਭ ਨਾਲੋਂ ਮਹਿੰਗੇ ਕਿਹੜੀ ਚੀਜ਼ ਹੈ, ਕੀ ਕਾਰਨ ਹੈ ਜਿਹੜੇ ਰੇਟ ਵਧੇ ਹੋਏ ਆ?
ਇਹ ਗਰਮੀ ਦੇ ਕਾਰਨ ਹੀ ਰੇਟ ਵਧੇ ਆ ਜੀ ਸਬਜ਼ੀਆਂ ਦਾ, ਹੁਣ ਕੀ ਕਰੀਏ।
ਸਭ ਤੋਂ ਜ਼ਿਆਦਾ ਕਿਹੜੀ ਸਬਜ਼ੀ ਦਾ ਰੇਟ ਹੈ?
ਸਬਜ਼ੀ ਦਾ ਮਟਰਾਂ ਦਾ ਰੇਟ ਜ਼ਿਆਦਾ ਆ।
ਕੀ ਰੇਟ ਹੈ?
120 ਰੁਪਏ ਕਿਲੋ।
ਹੋਰ ਕਿਹੜੀ ਸਬਜ਼ੀ ਦਾ, ਤੋਰੀਆਂ ਕੀ ਰੇਟ?
ਤੋਰੀਆਂ ਇਹ 80 ਰੁਪਏ ਦੀ ਜਾਂਦੇ ਆ।
ਹੋਰ?
ਹੋਰ ਅਰਬੀ ਆ 60 ਰੁਪਏ ਅਰਬੀ ਆ ਤੇ 80 ਰੁਪਏ ਗੋਭੀ ਆ, 80 ਕੱਦੂ ਆ।
ਪਹਿਲਾਂ ਕਿੰਨਾ ਰੇਟ ਸੀ ਤੇ ਹੁਣ ਕੀ ਕਾਰਨ ਹੈ ਜਿਹੜੇ ਰੇਟ ਵਧੇ ਆ?
ਪਹਿਲਾਂ ਤਾਂ ਬਹੁਤ ਰੇਟ ਠੀਕ ਸੀਗੇ ਜੀ। ਪਹਿਲਾਂ ਤਾਂ ਇਹ 30 40 ਰੁਪਏ ਕਿਲੋ ਵੇਚੀਆਂ ਹੋਈਆਂ ਖੁਦ ਲਿਆ ਕੇ।
ਕੀ ਕਾਰਨ ਹੈ ਜਿਹੜੇ ਰੇਟ ਵਧੇ?
ਕਾਰਨ ਇਹ ਗਰਮੀ ਦੇ ਕਾਰਨ ਹੀ ਆ। ਨਾ ਮੀਂਹ ਪੈਂਦੇ।
ਤੇ ਕਾਰੋਬਾਰ ਫਿਰ ਕਿਸ ਤਰ੍ਹਾਂ ਚੱਲਦਾ ਪਿਆ?
ਕਾਰੋਬਾਰ ਬਸ ਟਾਈਮ ਪਾਸ ਹੋਈ ਜਾਂਦਾ ਜੀ, ਕਾਰੋਬਾਰ ਐਸਾ ਵੈਸਾ ਹੀ ਹੈ।
ਦਿਹਾੜੀ ਪੈ ਜਾਂਦੀ ਹੈ?
ਬੱਚੇ ਪਏ ਨਾ, ਦਿਹਾੜੀ ਤਾਂ ਪੈ ਵੀ ਜਾਂਦੀ, ਨਹੀਂ ਵੀ ਪੈਂਦੀ ਜੀ, ਕੀ ਕਰੀਏ ਫਿਰ, ਕੰਮ ਹੀ ਜਦੋਂ ਇਹ ਕਰਨਾ ਹੈਂ।
ਗਾਹਕ ਮੁੜਦੇ ਆ ਜਾਂ ਨਹੀਂ ਰੇਟ?
ਗਾਹਕ ਤਾਂ ਰੇਟ ਪੁੱਛ ਕੇ ਹੀ ਮੁੜ ਜਾਂਦੇ ਆ। ਅਲਾ ਹੁੰਦਾ।
ਤੇ ਤੁਹਾਡੇ ਘਰ ਦਿਹਾੜੀ ਪੈ ਜਾਂਦੀ ਹੈ?
ਇਹ ਦਿਹਾੜੀ ਤਾਂ ਠੀਕ ਠਾਕ ਹੀ ਟਾਈਮ ਪਾਸ ਹੋਈ ਜਾਂਦਾ।
ਅੱਛਾ, ਕਈ ਵਾਰ ਫਿਰ ਦਿਹਾੜੀ ਜੇ ਖਰਾਬ ਵੀ ਹੁੰਦੀ ਹੈ ਸਬਜ਼ੀ?
ਖਰਾਬ ਸ਼ਬ ਹੋ ਜਾਂਦੀਆਂ ਜਿਹੜੀਆਂ ਦੋ ਦੋ ਦਿਨ ਵਿਕਦੀ ਨਹੀਂ ਫਿਰ।
ਕੀ ਫਿਰ ਘਰੇ ਨਹੀਂ ਘਟਣਗੇ ਕਿਵੇਂ ਰੇਟ ਜੇ?
ਇਹ ਰੇਟ ਤਾਂ ਹੁਣ ਕੀ ਕਹਿੰਦੇ ਜੀ, ਬਾਰਿਸ਼ ਬੁਰਸ਼ ਪਵੇ ਤਾਂ ਹੋ ਸਕਦਾ ਫਰਕ ਪੈ ਜੇ ਰੇਟਾਂ ਦਾ।
ਮੁੱਖ ਕਾਰਨ ਗਰਮੀ।
ਹਾਂ, ਮੁੱਖ ਦਾ ਕਾਰਨ ਇਹ ਗਰਮੀ ਆ ਜੀ।
ਕੀ ਨਾਮ ਹੈ ਜੀ ਤੁਹਾਡਾ, ਕੀ ਲੈਣ ਆਏ ਸੀ ਤੇ ਕਿਸ ਤਰ੍ਹਾਂ ਦੇ ਰੇਟ ਲੱਗੇ?
ਬੂਟਾ ਸਿੰਘ ਨਾਂ ਜੀ, ਪਿੰਡ ਮੌੜਾ ਜੀ। ਸਬਜ਼ੀ ਲੈਣ ਆਇਆ ਸੀ ਜੀ, ਸਬਜ਼ੀ ਸਾਰੀ ਮਹਿੰਗੀ ਬੋਲੀ ਜਾਂਦੇ ਆ ਜੀ। ਕੋਈ ਸਬਜ਼ੀ ਇਹ ਪੁੱਛ ਲੈਣਾ, ਕੋਈ 80 ਬੋਲੀ ਜਾਂਦਾ, ਕੋਈ 90 ਬੋਲੀ ਜਾਂਦਾ। ਫਲੀ ਲੈ ਲਾ ਤਾਂ ਵੀ ਮਹਿੰਗੀ, ਤੋਰੀ ਲੈ ਲਾ ਤਾਂ ਵੀ, ਕੱਦੂ ਲੈ ਲਾ ਤਾਂ ਵੀ, ਤੇ ਅਰਬੀ ਲੈ ਲਾ ਤਾਂ ਵੀ, ਮਟਰ ਲੈ ਲਾ 100 ਤੋਂ ਉੱਤੇ ਬੋਲੀ ਜਾਂਦੇ ਆ।
ਤੁਸੀਂ ਕੀ ਲੈ ਰਹੇ ਹੋ?
ਅਸੀਂ ਤਾਂ ਗੋਭੀ ਲਈ ਹੈ ਜੀ।
ਕਿੰਨੀ ਲਈ?
ਲੈਣੀ ਜੀ ਕਿਲੋ ਲਈ, ਅੱਧਾ ਕਿਲੋ।
ਕੀ ਕਾਰਨ ਹੈ ਜਿਹੜਾ ਤੱਕ
ਮਹਿੰਗੀ ਵਾਲੀ ਹੈ ਜੀ।
ਤੁਸੀਂ ਆਪ ਇੱਕ ਕਿਸਾਨ ਲੱਗਦੇ ਹੋ ਜਿਵੇਂ।
ਹਾਂਜੀ। ਹੁਣ ਗਰਮੀ ਕਾਰਨ ਜੀ ਲੱਗਦੇ ਨਹੀਂ ਗੇ, ਚੂਹੇ ਜਿਹੇ ਲੱਗਦੇ, ਸੁੱਕ ਜਾਂਦੇ ਆ ਕੱਦੂਆਂ ਦੇ ਵੀ, ਤੋਰੀਆਂ ਦੇ ਫੁੱਲ ਲੱਗ ਲੱਗ ਕੇ ਸੁੱਕੀ ਜਾਂਦੇ ਆ।
ਕਾਰਨ ਕੀ ਲੱਗਦਾ ਰੇਟ ਵਧੇ ਦਾ?
ਰੇਟ ਇਹੀ ਆਖੀ ਜਾਂਦੇ ਜੀ, ਪਿੱਛੇ ਕਦੇ ਹੜ੍ਹ ਆ ਜਾਂਦੇ ਆ ਤੇ ਇੱਥੇ ਆ ਕੇ ਗਰਮੀ ਪਈ ਜਾਂਦੀ ਹੈ, ਤਾਂ ਨਹੀਂ ਲੱਗਦੀ ਸਬਜ਼ੀ, ਤੇ ਪਿੱਛੋਂ ਆਖਦੇ ਮਹਿੰਗੀ ਆਉਂਦੀ ਹੈ ਜੀ, ਪਾਣੀ ਆ ਗਿਆ।
ਕੀ ਮੰਗ ਕਰਦੇ ਹੋ?
ਨਹੀਂ ਜੀ, ਅਸੀਂ ਤਾਂ ਨੇ ਸਸਤੀ ਹੋਵੇ, ਸਾਰੇ ਖਾਣ, ਗਰੀਬ ਵੀ ਖਾਣ, ਅਮੀਰ ਵੀ ਖਾਣ।
ਡਾਕਟਰ ਤਾਂ ਕਹਿੰਦੇ ਆ ਵੀ ਹਰੀ ਸਬਜ਼ੀ ਖਾਣੀ ਚਾਹੀਦੀ ਹੈ ਫਿਰ।
ਉਹਨਾਂ ਦੇ ਖਾਓ ਹਰੀ ਸਬਜ਼ੀ, ਮਹਿੰਗੀ ਹੁਣ ਖਾ ਨਹੀਂ ਸਕਦੇ, ਲੈ ਨਹੀਂ ਸਕਦੇ, ਗਰੀਬ ਵੀ ਨਹੀਂ ਲੈ ਸਕਦੇ। ਹੋਰ ਤਾਂ।